ਇਹ ਕਾਹਦੀ ਗੱਲ ਹੈ?
ਚਾਹ ਪੀ ਕੇ ਜਾਏਗਾ ਤੂੰ, ਕਿਆ ਆਇਆ ਜ਼ਿਆਦਾ ਹੀ।
ਬੋਲ ਬਣੇ ਅੰਦਰ ਕੋ ਵੜ ਕੇ।
ਆਓ ਤਾਂ ਯਾਰ ਸਾਰੇ ਮੇਰੇ
ਇਹ ਹੁਣ ਕਾਹਦੀ ਗੱਲ ਹੈ ਯਾਰ?
ਅਸੀਂ ਇਹ ਪਾਣੀ ਇੱਥੇ ਆਏ ਲਗਾਉਂਦੇ।
ਤੇ ਸਰ ਨੌਕਰੀ ਕਰਨੀ ਨਾ।
ਤੁਸੀਂ ਗੁਰੂ ਦੱਸ ਰੁਪਏ ਕਿਹੜੀ ਗੱਲ ਆ? ਇਹ ਇਲੈਕਸ਼ਨ ਲੜਨਾ, ਤੁਸੀਂ ਪਿਆਰ ਨਾਲ ਕਰੋ ਕੰਮ ਸਾਰੇ।
ਬੈਠਾ ਤੁਹਾਡੀ ਨੌਕਰੀ ਜਾਣੀ, ਸਾਡਾ ਕੁਛ ਨਹੀਂ ਜਾਣਾ। ਸਾਡੇ ਤਾਂ ਵੱਧ ਤੋਂ ਵੱਧ ਪਰਚਾ ਹੋ ਜਾਊਗਾ।
ਬੱਚੇ ਲੱਗੇ ਬੜੇ ਹੋਏ, ਬੱਚੇ ਨੂੰ ਵੀ ਇੱਕ
ਤੇ ਨੌਕਰੀ ਬੜੀ ਔਖੀ ਮਿਲਦੀ ਜੇ, ਨਹੀਂ ਤਾਂ ਪੁੱਛ ਲਓ ਧਰਨੇ ਤੇ ਕਿੰਨੇ ਬੈਠੇ ਉੱਥੇ ਆ ਕੇ ਟੀਚਰ। ਨਾ ਗਲਤ ਚੱਲੋ, ਨਹੀਂ ਚੰਗੇ ਲੱਗੀਦਾ। ਸਰ ਸੀਆਰਪੀ ਵਾਲੇ ਕਿੱਥੇ? ਇਹਨਾਂ ਨੂੰ ਕਹੋ ਯਾਰ।
ਆ ਝਾੜੂ ਵਾਲੇ ਸਾਰੇ ਬਾਹਰ ਖਲੋਤੇ, ਕੱਢਦੇ ਕਿਉਂ ਨਹੀਂ? ਤੁਹਾਡੇ ਗੇਟ ਮੂਹਰੇ ਖਲੋਤੇ ਜੇ।
ਦੇਖੋ ਬਾਹਰ ਕਿੰਨਾ ਮੇਲਾ ਲੱਗਾ, ਇਹਨਾਂ ਦਾ ਮਤਲਬ ਹੈਗਾ ਇੱਥੇ ਕਣਕ ਮੰਡੀ ਦੀ ਆ।
सर, एक मिनट सुनो।
ਇੱਥੇ ਕਪੱਤ ਹੋ ਗਿਆ ਨਾ, ਇੱਕ ਬੰਦਾ ਨਹੀਂ ਖਲੋਣਾ ਇੱਥੇ।
वो यहाँ और यहाँ से 200 मीटर दूर तक।
ਹਾਂ,
ठीक है,
ਇਹਨਾਂ ਦਾ ਬੰਦਾ ਇੱਥੇ ਕੋਈ ਨਾ ਸਾਡਾ
झगड़ा करेंगे उनको सबको शांति से वोटिंग, ठीक है सर?
ਪਰਚੀ ਵੋਟ ਪਾਈ ਆ ਅਸੀਂ, ਵੋਟ ਪਾਉਣੀ ਆ, ਵੋਟ ਪਾਉਣੀ ਆ।
ਉਹ ਲਾਈਨ ਚ ਲੱਗਣ, ਵੋਟ ਪਾਉਣ।
ਚਲੋ ਮੇਰੇ ਵੀਰ, ਆਜੋ ਬਾਹਰ, ਬਾਹਰ ਆਜੋ।
ਵੀਰ ਜੀ।
200 ਮੀਟਰ ਤੱਕ ਸਾਨੂੰ ਕੋਈ ਬੰਦਾ ਨਾ ਇੱਥੇ ਦਿਖੇ ਜਿਹੜਾ ਉੱਥੇ ਅੰਦਰ ਆਉਂਦਾ ਨਾ। ਇਹ ਬਦਮਾਸ਼ੀ ਨਹੀਂ ਚੱਲਣੀ ਇੱਥੇ।
ਉਹ ਗਾਂਹ ਕੰਮ ਕਰ, ਤੈਨੂੰ ਲੋੜ ਕੀ ਆ?
ਯਾਰ ਵਾਧੂ ਬੰਦੇ ਚਾਹੀਦੇ ਨਹੀਂ ਅੰਦਰ, ਐਵੇਂ ਖਲੋ ਰਹੇ ਜੇ।
ਸਾਰੇ ਬਾਹਰ ਕੱਢੋ।
ਆਓ, ਕੋਈ ਵੀ ਨਾ ਰਵੇ, ਸਾਰੇ ਬਾਹਰ ਆ ਗਏ ਜੋ।
ਪੀਲੀਅਰ ਤੋਂ ਗੱਲ ਕਰ ਲਿਆ ਤੁਹਾਡੇ ਨਾਲ। ਤੁਹਾਡਾ ਸਰਪੰਚੀ ਨੇ ਵੀ ਇਹੋ ਕੰਮ ਹੀ, ਤੁਹਾਡਾ ਵੀ ਤੁਹਾਡਾ ਇਹੋ ਕੰਮ ਦੇ ਵਿੱਚ ਚੜਾਈ ਹੈਗੇ ਖੜਿਆ।
200 ਮੀਟਰ ਤੱਕ ਸਰ ਕੋਈ ਬੰਦਾ ਨਾ ਦਿਖੇ, ਨਹੀਂ ਤੇ ਵੀਡੀਓ ਚੋਣ ਕਮਿਸ਼ਨ ਨੂੰ ਮੇਲ ਪਾ ਦੇਣੀ ਜੇ ਮੈਂ।
बिल्कुल नहीं होगा सर।
ਹਾਂ, ਬਾਅਦ ਚ ਨਾ ਕਿ ਸਾਡੀ ਨੌਕਰੀ ਗਈ ਆ।
जो यहाँ खड़ा है
ਮੈਂ ਹੀ ਵੀਡੀਓ ਬਣਾਈ ਜੇ ਇਸੇ ਕਰਕੇ ਸਾਰੀ।
यहाँ कोई फालतू आदमी नहीं खड़ा होगा। हाँ, एकदम शांति से वोटिंग होगी।
ਚਲੋ ਜੀ।
ਕੋਈ ਨਹੀਂ, ਸਾਰੇ ਚਲੋ ਆਪ ਆਪਣੇ।
ਇਹਨਾਂ ਦਾ ਮੈਂਬਰ ਅੰਦਰ ਵੋਟ ਪਾਉਣ ਗਿਆ, ਬਾਅਦ ਚ ਇੱਥੇ ਦਿਖੇ ਨਾ ਮੈਨੂੰ।
आदमी जाएगा और कोई नहीं, ठीक है? प्लीज सर, आप लोग प्लीज सर।
ਮੁੜ ਕੇ ਕੋਈ ਝਗੜਾ ਹੋਇਆ ਨਾ ਤਾਂ
झगड़ा भी नहीं होगा यहाँ, ठीक है? पक्की बात, पक्की बात। ये सामने पड़ी।
ਆਪਾਂ ਨੂੰ ਨਾ ਕੋਈ ਗੱਲ ਕਰ ਸਕੇ, ਇਹਨਾਂ ਦਾ ਉਹਨਾਂ ਵੇਖ ਲਾਂਗੇ।
ਕਿੰਨੇ ਕਿੱਥੇ ਗੱਡੀ ਖਲਾਓ ਤੇ ਇੱਕ।
ਕਿੱਥੇ ਆ ਜੱਸੀ?
ਜੇ ਵੋਟ ਪਾਉਣੀ ਜਾਓ,
ਫਿਰਦੇ ਉਦਾਂ ਹੀ ਜਾਈ ਮਾੜਾ।
ਜੇ ਵੋਟ ਪਾਉਣੀ ਅੰਦਰ ਜਾਓ
ਖਲਾਉਣਾ ਨਹੀਂ ਕਿਸੇ ਨੇ।
ਚਲੋ ਯਾਰ, ਵੋਟਾਂ ਜੀ, ਚਲੋ ਚਲੋ।
200 ਮੀਟਰ ਤੱਕ ਕਿਸੇ ਨੇ ਇੱਥੇ ਖਲੋਣਾ ਨਹੀਂ। ਨਹੀਂ, ਏਦਾਂ ਦਾ ਕੋਈ ਨਹੀਂ, ਮੇਰੇ ਬੰਦੇ ਖਲੋ ਸਕਦੇ। ਮੈਂ ਕਿਹਾ ਤਾਂ ਖਲੋਣ ਦੇ। ਨਹੀਂ, ਚਲੋ ਯਾਰ, 200 ਮੀਟਰ ਤੱਕ।
ਨਹੀਂ ਨਹੀਂ, ਜਾਓ ਜਾਓ ਜਾਓ।
ਨਹੀਂ ਆਓ, ਕਾਹਲੀ
ਕਿੰਨੇ ਵੀ ਗਏ ਜਿਹੜਾ 200 ਕਿਲੋਮੀਟਰ ਦਾ ਪਿੱਛੇ ਚੱਲ ਜਾਓ।
ਬਦਮਾਸ਼ ਆ।
ਕਿੱਥੇ ਲਗਾਉਂਦਾ ਮੈਂ ਵੀ ਨਹੀਂ ਕੋਈ ਲਗਾਉਂਦਾ। ਆਪਾਂ ਨਹੀਂ ਲਗਾਉਂਦਾ।
ਜਿਹਦਾ ਕੋਈ ਘਰ ਦਾ ਆਇਆ ਉਹ ਖਲੋ ਸਕਦਾ, ਦੂਜਾ ਬੰਦਾ ਇੱਥੇ ਖਲੋਵੇ ਨਾ।
ਇਹ ਕਾਹਦੀ ਗੱਲ ਹੈ?
ਤੁਹਾਡਾ ਬੰਦਾ
ਚਾਹ ਪੀ ਕੇ ਜਾਏਗਾ ਤੂੰ, ਕਿਆ ਆਇਆ ਜ਼ਿਆਦਾ ਹੀ।
ਵੋਟ ਬਣੇ ਅੰਦਰ ਕੋ ਵੜ ਕੇ।
ਆਓ ਤਾਂ ਯਾਰ ਸਾਰੇ ਮੇਰੇ।
ਇਹ ਹੁਣ ਕਾਹਦੀ ਗੱਲ ਹੈ ਯਾਰ?
ਅਸੀਂ ਇੱਕ ਬੰਦਾ ਨਹੀਂ ਇੱਥੇ ਆਏ ਰਕਾਉਂਦੇ।
ਤੇ ਸਰ ਨੌਕਰੀ ਕਰਨੀ ਕਿ ਆਪਦਾ ਘਰ ਜਾਣਾ?
ਤੁਸੀਂ ਗੁਰੂਆ ਦੱਸ ਰੁਪਏ ਕਿਹੜੀ ਗੱਲ ਆ?
ਸਾਡੇ ਨਾਲ
ਇਹ ਇਲੈਕਸ਼ਨ ਲੜਨ ਦਾ, ਤੁਸੀਂ ਪਿਆਰ ਨਾਲ ਕਰੋ ਕੰਮ ਸਾਰੇ।
ਬੈਠਾ, ਤੁਹਾਡੀ ਨੌਕਰੀ ਜਾਣੀ, ਸਾਡਾ ਕੁਛ ਨਹੀਂ ਜਾਣਾ। ਸਾਡੇ ਤਾਂ ਵੱਧ ਤੋਂ ਵੱਧ ਪਰਚਾ ਹੋ ਜਾਊਗਾ।
ਪਰਚੇ ਲੱਗੇ ਬੜੇ ਹੋਏ, ਬੱਚੇ ਨੂੰ ਵੀ ਇੱਕ ਅੱਧਾ
ਤੇ ਨੌਕਰੀ ਬੜੀ ਔਖੀ ਮਿਲਦੀ ਜੇ, ਨਹੀਂ ਤਾਂ ਪੁੱਛ ਲਓ ਧਰਨੇ ਤੇ ਕਿੰਨੇ ਬੈਠੇ ਉੱਥੇ ਆ ਕੇ ਟੀਚਰ। ਨਾ ਗਲਤ ਚੱਲੋ, ਨਹੀਂ ਚੰਗੇ ਲੱਗੀਦਾ। ਸਰ, ਸੀਆਰਪੀ ਵਾਲੇ ਕਿੱਥੇ? ਇਹਨਾਂ ਨੂੰ ਕਹੋ ਯਾਰ।
ਆ ਝਾੜੂ ਵਾਲੇ ਸਾਰੇ ਬਾਹਰ ਖਲੋਤੇ, ਕੱਢਦੇ ਕਿਉਂ ਨਹੀਂ? ਤੁਹਾਡੇ ਗੇਟ ਮੂਹਰੇ ਖਲੋਤੇ ਜੇ।
ਦੇਖੋ ਬਾਹਰ ਕਿੰਨਾ ਮੇਲਾ ਲੱਗਾ, ਇਹਨਾਂ ਦਾ ਮਤਲਬ ਹੈਗਾ ਇੱਥੇ ਕਣਕ ਵੰਡੀ ਦੀ ਆ।
सर, एक मिनट सुनो।
ਇੱਥੇ ਕਪੱਤ ਹੋ ਗਿਆ ਨਾ, ਇੱਕ ਬੰਦਾ ਨਹੀਂ ਖਲੋਣਾ ਇੱਥੇ।
कोई भी जितना जिसका यहाँ काम है वो यहाँ और यहाँ से 200 मीटर दूर तक दो तीन आदमी नहीं है,
ਹਾਂ,
ਕੋਈ ਨਾ, ਇਹਨਾਂ ਦਾ ਬੰਦਾ ਇੱਥੇ ਕੋਈ
बस।
ਰਿਕਵੈਸਟ ਨਹੀਂ ਜੇ,
बाकी सब
ਨਾ ਸਾਡਾ ਖਲੋਣਾ ਇਹਨਾਂ ਦਾ।
ਪਬਲਿਕਲੀ ਇਹ ਕੰਮ ਕਰੋ।
शांति से देखिए, झगड़ा करेंगे उनको प्रॉब्लम,
ਇਹਨੇ
ਅਸੀਂ ਤੇ ਉੱਥੋਂ ਆਉਣ ਹੀ ਨਹੀਂ ਰਹੇ, ਅਸੀਂ ਤੇ ਆਉਂਦਾ ਇੱਥੇ ਕੋਈ ਨਹੀਂ ਸਾਡਾ ਬੰਦਾ।
उनको सबको होगा। शांति से वोटिंग, ठीक है sir?
ਇਹਨਾਂ ਸਰਪੰਚੀ ਵਾਲੀ ਵੰਡ
ਪਰਚੀ vote ਪਾਈ ਆ, ਅਸੀਂ vote ਪਾਉਣੀ ਆ, vote ਪਾਉਣੀ ਆ।
Please sir, please sir, please sir, please sir, बस सर, सर।
ਹਾਂ,
ਕੌਣ ਦਾ ਵੋਟ ਪਾਉਣੀ, ਕੌਣ ਦਾ ਸੀ?
ਉਹ ਲਾਈਨ 'ਚ ਲੱਗਣ ਵੋਟ ਪਾਉਣ।
ਚਲੋ ਮੇਰੇ ਵੀਰ, ਆਜੋ ਬਾਹਰ, ਬਾਹਰ ਆਜੋ।
ਆ ਜਾਓ ਵੀਰ ਜੀ, ਆਇਓ ਆਇਓ।
200 ਮੀਟਰ ਤੱਕ ਸਾਨੂੰ ਕੋਈ ਬੰਦਾ ਨਾ ਇੱਥੇ ਦਿਖੇ, ਜਿਹੜਾ ਉੱਥੇ ਅੰਦਰ ਆਉਂਦਾ ਨਾ, ਇਹ ਬਦਮਾਸ਼ੀ ਨਹੀਂ ਚੱਲਣੀ ਇੱਥੇ।
ਬਾਹਰ ਆਵੇ ਸਰਪੰਚ।
ਉਹ ਗਾਂਹ ਕੰਮ ਕਰ, ਤੈਨੂੰ ਲੋੜ ਕੀ ਆ?
ਓ ਯਾਰ, ਵਾਧੂ ਬੰਦੇ ਚਾਹੀਦੇ ਨਹੀਂ ਅੰਦਰ, ਐਵੇਂ ਖਲੋ ਰਹੇ ਜੇ।
ਨਹੀਂ ਤਾਂ ਬਾਅਦ ਚ ਕੀ ਬਣਿਆ।
ਆਓ, ਕੋਈ ਵੀ ਨਾ ਰਵੇ, ਸਾਰੇ ਬਾਹਰ ਕੱਢੋ ਸਾਰੇ।
वोट देना वो अंदर जाए, बाकी सब
ਆਏ ਜੋ ਉਹ ਦਾ ਮੁਰਦਾ ਦਾ
ਪੀਡੀਆਰ ਵਿੱਚ ਲਾਇਓ। ਸਰ, ਇਸੇ ਨਾਮ ਲਓ, ਲੜਾਈ ਹੋ ਜਾਣੀ। ਪੀਡੀਆਰ ਤੋਂ ਗੱਲ ਕਰਦੇ ਤੁਹਾਡੇ ਨਾਲ। ਤੁਹਾਡਾ ਸਰਪੰਚੀ ਦੇ ਵੀ ਇਹੋ ਕੰਮ ਹੀ, ਤੁਹਾਡਾ ਵੀ ਤੁਹਾਡਾ ਇਹੋ ਕੰਮ ਦੇ ਵਿੱਚ ਚੜਾਈ ਹੈਗੇ ਕਰਿਆ।
200 ਮੀਟਰ ਤੱਕ ਸਰ ਕੋਈ ਬੰਦਾ ਨਾ ਦਿਖੇ, ਨਹੀਂ ਤਾਂ ਵੀਡੀਓ ਚੋਣ ਕਮਿਸ਼ਨ ਨੂੰ ਮੇਲ ਪਾ ਦੇਣੀ ਜੇ ਮੈਂ।
बिल्कुल सर, नहीं होगा सर।
ਹਾਂ, ਬਾਅਦ ਚ ਨਾ ਕਿ ਸਾਡੀ ਨੌਕਰੀ ਗਈ ਆ।
अब यहाँ जो यहाँ खड़ा है वोटिंग लेने वाला उधर है, बाकी सब लोग सर यहाँ
ਮੈਂ ਹੀ ਵੀਡੀਓ ਬਣਾਈ ਜੇ ਇਸੇ ਕਰਕੇ ਸਾਰੀ।
ਵੀਡੀਓ ਬਣਾ ਕੇ ਪਾ ਦੇਣੀ ਬਸ।
कोई फालतू आदमी नहीं खड़ा होगा सर, एकदम शांति से वोटिंग होनी चाहिए।
ਹਾਂ,
ਚਲੋ ਜੀ।
ਕੋਈ ਨਹੀਂ, ਸਾਰੇ ਚਲੋ ਆਪ ਆਪਣੇ ਘਰੋਂ।
ਆਹ ਇੱਕ ਇਹਨਾਂ ਦਾ ਮੈਂਬਰ ਅੰਦਰ ਵੋਟ ਪਾਉਣ ਗਿਆ, ਬਾਅਦ ਚ ਇੱਥੇ ਦਿਖੇ ਨਾ ਮੈਨੂੰ।
वो टेबल वाला आदमी जाएगा और कोई नहीं, ठीक है?
ਨਹੀਂ ਤਾਂ ਅਸੀਂ ਚੁੱਕ ਕੇ ਲੈ ਆਣਾ, ਬਾਅਦ ਚ ਕਿਡਨੈਪ ਹੋ ਗਿਆ।
प्लीज सर, आप लोग प्लीज सर।
ਸਰ, ਮੁੜ ਕੇ ਕੋਈ ਝਗੜਾ ਹੋਇਆ ਨਾ ਫਿਰ ਤੁਹਾਨੂੰ।
सर, झगड़ा भी नहीं होगा यहाँ, होगा, ठीक है?
ਕੰਪਲੀਟ ਇਹਨਾਂ ਨੇ।
पक्की बात, पक्की बात। ये सामने कोई नहीं।
ਆਪਾਂ ਨੂੰ ਨਾ ਕੋਈ ਗੱਲ ਕਰ ਸਕੇ, ਇਹਨਾਂ ਦਾ ਹੋਊਗਾ ਵੇਖ ਲਾਂਗੇ।
ਮੇਰੇ ਤੋਂ ਨਹੀਂ ਕਿਤੇ ਗੱਡੀ ਖਲਾਓ ਤੇ ਇੱਕ
ਕਿੱਥੇ ਆ ਜੱਸੀ?
ਜੇ ਵੋਟ ਪਾਉਣੀ ਜਾਓ,
ਫਿਰਦੇ ਉਦਾਂ ਹੀ ਜਾਈ ਮੜਾ।
ਇਹ ਵੋਟ ਪਾਉਣੀ ਅੰਦਰ ਜਾਓ ਕਹਿਣਾ ਨਾ।
ਖਲੋਣਾ ਨਹੀਂ ਕਿਸੇ ਨੇ।
ਓ ਚਲੋ ਯਾਰ, ਵੋਟਾਂ ਜੀ ਭਾਈ, ਚਲੋ ਚਲੋ।
200 ਮੀਟਰ ਤੱਕ ਕਿਸੇ ਨੇ ਇੱਥੇ ਖਲੋਣਾ ਨਹੀਂ। ਨਹੀਂ, ਏਦਾਂ ਦਾ ਕੋਈ ਨਹੀਂ, ਮੇਰੇ ਬੰਦੇ ਖਲੋ ਸਕਦੇ। ਮੈਂ ਕਿਹਾ ਕਿਹੜਾ ਖਲੋਣ ਨਹੀਂ, ਚਲੋ ਯਾਰ, 200 ਮੀਟਰ ਤੱਕ ਕੋਈ ਨਾ।
ਨਹੀਂ ਨਹੀਂ ਨਹੀਂ, ਜਾਓ ਜਾਓ ਜਾਓ।
ਨਹੀਂ ਆਓ, ਕਾਹਲੀ ਲੱਗ ਮੈਂ ਉਹ ਬਦਮਾਸ਼ ਆ।
ਕਿੰਨੇ ਵੀ ਗਏ ਜਿਹੜਾ 200 ਕਿਲੋਮੀਟਰ ਦਾ ਪਿੱਛੇ ਚੱਲ ਜਾਓ। ਇਹ ਕਿੱਧਰ ਲਗਾਉਂਦਾ, ਮੈਂ ਵੀ ਨਹੀਂ ਕੋਈ ਲਗਾਉਂਦਾ ਕਹਿੰਦਾ। ਆਪਾਂ ਨਹੀਂ ਲਵਾਉਂਦੇ।
ਜਿਹਦਾ ਕੋਈ ਘਰ ਦਾ ਆਇਆ ਉਹ ਖਲੋ ਸਕਦਾ, ਦੂਜਾ ਬੰਦਾ ਇੱਥੇ ਖਲੋਵੇ ਨਾ।
ਆਹ।